ਗੋਲੀਆਂ ਨਾਲ ਬੰਦੇ ਮਾਰੇ ਨੇ ਤੁਸੀਂ ਬਹਿਬਲ ਕਲਾਂ, ਉਹਦਾ ਹਿਸਾਬ ਕੌਣ ਦੇਵੇਗਾ? ਸੈਂਕੜੇ ਬੰਦੇ ਕੋਟ ਕਪੂਰੇ ਫੱਟੜ ਹੋਏ, ਉਹਦਾ ਹਿਸਾਬ ਕੌਣ ਦੇਵੇਗਾ? ਪੰਜਾਬ ਦੇ ਵਿੱਚ ਉਹ ਡੀਜੀਪੀ ਲਾਇਆ ਜਿਹਨੇ ਸੈਂਕੜੇ ਮੁੰਡਿਆਂ ਦਾ ਇਨਕਾਊਂਟਰ, ਫੇਕ ਇਨਕਾਊਂਟਰ ਕੀਤਾ, ਉਹਦਾ ਹਿਸਾਬ ਕੌਣ ਦੇਵੇਗਾ? ਉਹਦੀ ਮਾਫੀ ਕੌਣ ਮੰਗੇਗਾ? ਭਾਈ ਜਗਤਾਰ ਸਿੰਘ ਤਾਰੇ ਨੂੰ ਦੋ ਹਜ਼ਾਰ ਤੇਰਾਂ ਜਾਂ ਚੌਦਾਂ ਦੇ ਮੇਰੇ ਕੋਲ ਹੀ ਕੇਸ ਰਿਹਾ ਪੰਜ ਸਾਲ, ਉਹ ਪੰਜ ਛੇ ਸਾਲ, ਚੁਰੰਜਾ ਸੌ ਪਚਾਨਵੇਂ ਰੁਪਏ ਦਾ ਤੁਹਾਡੀ ਸਰਕਾਰ ਨੇ ਮੁਲਜ਼ਮ ਬਣਾਇਆ ਸੀ ਉਹਨੂੰ, ਬੇਗੁਨਾਹ ਬੰਦਾ ਸੀ, ਉਹਨੂੰ ਬਰੀ ਵੀ ਹੋ ਗਿਆ। ਅਸੀਂ ਤਾਂ ਅੱਤਵਾਦੀ ਡਿਕਲੇਅਰ ਕਰਤੇ। ਹੁਣ ਅਸੀਂ ਅੱਜ ਜਦੋਂ ਹਾਰਨ ਲੱਗੇ ਆ, ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਹੁਣ ਚਲੋ ਬੰਦੀ ਸਿੰਘਾਂ ਮਗਰ ਚੱਲ ਕੇ ਤੁਹਾਡੇ ਵੀ ਗਿੱਟੇ ਨਾਲ ਕਟਾ ਦਿਆਂ ਮੈਂ। ਇਹ ਲਫ਼ਜ਼ ਇਹ ਕਹਿਣ ਕਿ ਸੱਚੇ ਪਾਤਸ਼ਾਹ ਸਾਡਾ ਗੁਨਾਹ ਮਾਫ ਕਰ, ਅਸੀਂ ਦੁਬਾਰਾ ਇਸ ਗੱਦੀ ਤੇ ਨਹੀਂ ਆਉਂਦੇ। ਮੁੱਖ ਮੰਤਰੀ ਪੰਜਾਬ ਦਾ ਇੱਕ ਸਧਾਰਨ ਪਰਿਵਾਰ ਚੋਂ ਬਣੇ, ਚਾਹੇ ਉਹ ਪਾਠੀ ਸਿੰਘ ਹੋਵੇ, ਚਾਹੇ ਉਹ ਛੋਟਾ ਜਥੇਦਾਰ ਹੋਵੇ, ਕੋਈ ਗੁਰ ਜਾਂ ਇਹਨੂੰ ਐਡਮਿਟ ਕਰੋ। ਜਿਵੇਂ ਤੁਹਾਨੂੰ ਕਿਹਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਈ, ਅਸੀਂ ਪਰਚਾ ਦਰਜ ਜਿਹੜਾ ਹੋਇਆ ਸੀ ਉਹ ਅਸੀਂ ਵਾਪਸ ਲਿਆ। ਤੁਹਾਡਾ ਪੰਥ ਹੀ ਰਹਿ ਗਿਆ, ਇਹ ਥੋੜਾ ਪੰਥਕ ਪਾਰਟੀ ਹੈ। ਹੁਣ ਤੁਹਾਡੇ ਝੰਡੇ ਥੱਲੇ ਇਕੱਠੇ ਹੋ ਜਾਈਏ, ਕਿਉਂ ਇਕੱਠੇ ਹੋਈਏ? ਕਿ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ ਉਹ ਝੰਡੇ ਥੱਲੇ ਇਕੱਠੇ ਹੋਈਏ ਅਸੀਂ। ਜਿੱਥੇ ਸਾਡੇ ਵਕੀਲਾਂ ਨੂੰ ਪੰਜ ਪੰਜ ਮਿੰਟ ਬਾਅਦ ਥ੍ਰੈਟ ਆ ਕੇ ਕਹਿੰਦੇ ਮਾਫੀ ਮੰਗੋ, ਉਸ ਝੰਡੇ ਥੱਲੇ ਇਕੱਠੇ ਹੋ ਜਾਈਏ ਤੁਹਾਡੇ ਅਸੀਂ। ਯਾਰ ਤੁਸੀਂ ਤਾਂ ਸਿੱਖਾਂ ਨੂੰ ਰੋਲਿਆ ਹੈ। ਆਹ ਰੀਸ ਕਰੋ ਭਾਜਪਾ ਦੀ, ਵੇਖੋ ਆਪਦੀ ਕੌਮ ਲਈ ਕਿਵੇਂ ਇਕੱਠੇ ਹੋਏ। ਜਿਹੜੀ ਇਹ ਮਾਫੀ ਹੈ ਉਹ ਚ ਲਫ਼ਜ਼ ਵਰਤਿਆ ਜੇ, ਜੇ ਕਨਫਰਮ ਨਹੀਂ ਕਰਦਾ। ਉਹ ਲਿਖਦਾ ਕਿ ਜੇ ਤੁਹਾਡਾ ਦਿਲ ਦੁਖਿਆ, ਜੇ ਸੰਗਤ ਚ ਲੱਗਿਆ, ਫਿਰ ਜੇ ਲਫ਼ਜ਼ ਤਾਂ ਕੋਰਟ ਦੇ ਵਿੱਚ ਤਾਂ ਐਡਮਿਟ ਹੋਣਾ ਹੀ ਨਹੀਂ ਨਾ ਇਹ ਕਿ ਜੇ ਤੁਹਾਨੂੰ ਲੱਗਿਆ। ਜੇ ਕਿਉਂ ਲੱਗਿਆ ਬਈ, ਸਾਰਾ ਕੁਝ ਹੀ ਕੀਤਾ ਆਪਾਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਸੁਖਬੀਰ ਸਿੰਘ ਬਾਦਲ ਅਕਸਰ ਕਹਿੰਦੇ ਨੇ ਕਿ ਪੰਥ ਦੀ ਸਰਕਾਰ ਹੈ ਤੇ ਪੰਥ ਦਾ ਭਲਾ ਇਹੋ ਸਰਕਾਰ ਕਰ ਸਕਦੀ ਹੈ, ਪੰਜਾਬ ਦਾ ਭਲਾ ਇਹੋ ਸਰਕਾਰ ਕਰ ਸਕਦੀ ਹੈ। ਅੱਜ ਸੁਖਬੀਰ ਸਿੰਘ ਬਾਦਲ ਦੀ ਇੱਕ ਸਪੀਚ ਜਿਹੜੀ ਆ ਉਹ ਆਉਂਦੀ ਆ, ਜਿਸ ਦੇ ਵਿੱਚ ਉਹ ਮੁਆਫੀ ਮੰਗਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਜੇਕਰ ਕਿਸੇ ਤਰ੍ਹਾਂ ਦੀਆਂ ਗਲਤੀਆਂ ਸਾਡੀ ਸਰਕਾਰ ਦੇ ਵਿੱਚ ਹੋਈਆਂ ਨੇ, ਜੇ ਬੇਅਦਬੀਆਂ ਸਾਡੀ ਸਰਕਾਰ ਦੇ ਵਿੱਚ ਹੋਈਆਂ ਨੇ, ਤੇ ਅਸੀਂ ਦੋਸ਼ੀ ਨਹੀਂ ਫੜ ਸਕੇ, ਸਾਨੂੰ ਸਮਾਂ ਨਹੀਂ ਦਿੱਤਾ ਗਿਆ, ਸਾਨੂੰ ਸਮਾਂ ਨਹੀਂ ਮਿਲਿਆ, ਤੇ ਜਿਨ੍ਹਾਂ ਦੇ ਵੀ ਦਿਲ ਦੁਖੇ ਨੇ ਮੈਂ ਉਹਨਾਂ ਤੋਂ ਮੁਆਫੀ ਮੰਗਦਾ ਹਾਂ। ਖਾਸ ਕਰ ਸਿੱਖ ਸੰਗਤ ਦੀ ਉਹਨਾਂ ਨੇ ਗੱਲ ਕੀਤੀ ਆ। ਇਸ ਮਸਲੇ ਤੇ ਵਿਚਾਰ ਚਰਚਾ ਕਰਾਂਗੇ, ਮੇਰੇ ਨਾਲ AdvHarpalSinghKhara ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ ਹੈ RMB television.
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਆਪਾਂ ਅਕਸਰ ਇਸ ਵਿਸ਼ੇ ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਪਰ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੂਰੀ ਸੰਗਤ ਦੇ ਵਿੱਚ ਮੁਆਫੀ ਮੰਗੀ ਗਈ ਆ। ਉਹ ਕਹਿੰਦੇ ਨੇ ਕਿ ਮੇਰੇ ਵੱਲੋਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਰ ਲੀਡਰ ਦੇ ਵੱਲੋਂ ਮੈਂ ਮੁਆਫੀ ਮੰਗਦਾ ਕਿ ਜੇਕਰ ਕਿਸੇ ਦਾ ਦਿਲ ਦੁਖਿਆ ਹੋਵੇ ਤੇ ਬੇਅਦਬੀ ਦੇ ਦੋਸ਼ੀਆਂ ਨੂੰ ਅਸੀਂ ਜਿਹੜਾ ਫੜ ਨਹੀਂ ਸਕੇ।
ਦੇਖੋ, ਮਾਫੀ ਜਿਹੜੀ ਹੈ ਮੰਗਣੀ ਹੈ ਸਿੱਖ ਦੇ ਲਈ ਤਾਂ ਜੇ ਗੁਨਾਹ ਹੁੰਦਾ ਤਾਂ ਮਾਫੀ ਮੰਗਣੀ ਜਿਹੜੀ ਉਹਨੂੰ ਚਾਹੀਦੀ ਹੈ, ਤੇ ਮਾਫੀ ਮੰਗਣਾ ਵੀ ਕੋਈ ਗੁਨਾਹ ਨਹੀਂ। ਪਰ ਜਿਹੜੀ ਇਹ ਮਾਫੀ ਹੈ, ਇਸ ਮਾਫੀ ਨੂੰ ਗੌਰ ਨਾਲ ਦੇਖੋਗੇ ਤਾਂ ਬੜੇ ਟੈਕਨੀਕਲ ਪੁਆਇੰਟ ਤੇ ਉਸ ਟਾਈਪ ਦੀ ਮਾਫੀ ਮੰਗੀ ਗਈ ਹੈ। ਉਹ 'ਚ ਲਫ਼ਜ਼ ਵਰਤਿਆ ਜੇ, ਜੇ ਕਨਫਰਮ ਨਹੀਂ ਕਰਦਾ।
ਉਹ ਲਿਖਦਾ ਕਿ ਜੇ ਤੁਹਾਡਾ ਦਿਲ ਦੁਖਿਆ, ਜੇ ਸੰਗਤ 'ਚ ਲੱਗਿਆ, ਫਿਰ ਜੇ ਲਫ਼ਜ਼ ਤਾਂ ਕੋਰਟ ਦੇ ਵਿੱਚ ਤਾਂ ਐਡਮਿਟ ਹੋਣਾ ਹੀ ਨਹੀਂ ਨਾ। ਇਹ ਜੇ ਆਪਾਂ ਗੁਨਾਹ ਦੀ ਮਾਫੀ ਮੰਗਦੇ ਹਾਂ ਤੇ ਅਦਾਲਤਾਂ ਦੇ ਅੰਦਰ ਇਹ ਜਿਹੜੀ ਵੀਡੀਓ ਹੈ, ਜਿਹੜੀ interview ਹੈ, ਜਿਹੜੀ ਮਾਫੀ ਮੰਗੀ ਗਈ ਹੈ, ਇਹ ਅਦਾਲਤਾਂ ਦੇ ਅੰਦਰ ਵੀ ਜਾਣੀ ਹੈ। ਪਰ ਆਪਾਂ ਉਹਨੂੰ ਜੇ ਲਫ਼ਜ਼ ਵਰਤਿਆ, ਜੇ 'ਚ ਕਨਫਰਮ ਨਹੀਂ ਹੁੰਦਾ ਕਿ ਜੇ ਤੁਹਾਨੂੰ ਲੱਗਿਆ, ਜੇ ਕਿਉਂ ਲੱਗਿਆ ਬਈ, ਸਾਰਾ ਕੁਝ ਹੀ ਕੀਤਾ ਆਪਾਂ। ਗੁਰੂ ਹਰ ਰਾਏ ਜੀ ਦਾ ਲੜਕਾ ਰਾਮ ਰਾਏ ਜੀ ਸੀ, ਤਾਂ ਉਹਨਾਂ ਨੇ ਬਾਦਸ਼ਾਹ ਦੀ ਕਚਹਿਰੀ ਦੇ ਅੰਦਰ, ਬਾਦਸ਼ਾਹ ਦੇ ਦਰਬਾਰ ਦੇ ਅੰਦਰ ਮਹਾਰਾਜ ਦੀ ਇੱਕ ਤੁਕ ਬਦਲੀ ਸੀ ਉਹਨਾਂ ਨੇ। ਤੇ ਮਹਾਰਾਜ ਨੇ ਪੁੱਤਰ ਨੂੰ ਆਪਦੇ ਨੂੰ ਕਿਹਾ ਸੀ ਕਿ ਜਿੱਧਰ ਮੂੰਹ ਉੱਧਰ ਚਲੇ ਜਾ, ਮੇਰੇ ਮੱਥੇ ਨਾ ਲੱਗੀਂ। ਗੁਰੂ ਘਰ ਦੇ ਅੰਦਰ ਜੇ ਕੋਈ ਗੁਨਾਹ ਹੈ ਤਾਂ ਕਈ ਵਾਰ ਇਸ ਤਰ੍ਹਾਂ ਦੇ ਵੀ ਗੁਨਾਹ ਜਿਹੜੇ ਬਖਸ਼ਣ ਵਾਲੇ ਨਹੀਂ ਹੁੰਦੇ। ਇਹ ਗੁਨਾਹ ਜਿਹੜੇ ਇਹਨਾਂ ਦੀ ਸਰਕਾਰ ਦੇ ਅੰਦਰ ਹੋਏ ਨੇ, ਗੁਨਾਹ ਉਹ ਬਖਸ਼ਣ ਵਾਲੇ ਨਹੀਂ। ਉਹ ਗੁਨਾਹ ਕਿਹੜਾ ਸੀ? ਦੋ ਹਜ਼ਾਰ ਸੱਤ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚ ਕੇ ਇੱਕ ਸਾਧ ਨੇ ਸਲਾਬਤਪੁਰੇ ਤੋਹੀਨ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਤੇ ਇਹ ਪੰਥਕ ਸਰਕਾਰ ਸੀ। ਉਸ ਤੇ ਪਰਚਾ ਦਰਜ ਕੀਤਾ। ਮਾਫੀ ਇਸ ਤਰ੍ਹਾਂ ਮੰਗੀ ਜਾਣੀ ਹੈ ਨਾ ਕਿ ਪਰਚਾ ਦਰਜ ਕੀਤਾ, ਦੋ ਹਜ਼ਾਰ ਬਾਰਾਂ ਦੇ ਇਲੈਕਸ਼ਨਾਂ ਤੋਂ ਪਹਿਲਾਂ ਅਸੀਂ ਕੇਸ ਵਾਪਸ ਲੈ ਲਿਆ। ਉਹ 'ਚ ਕਹਿਣਾ ਸੀ ਕਿ ਮਹਾਰਾਜ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ, ਉਹ ਤੋਹੀਨ ਹੋਣ ਤੋਂ ਬਾਅਦ ਜਿਹੜਾ ਪਰਚਾ ਦਰਜ ਕੀਤਾ ਉਹ ਅਸੀਂ ਵਾਪਸ ਲੈ ਲਿਆ ਇੱਕ ਵੋਟਾਂ ਦੀ ਖਾਤਰ। ਚਲੋ ਉਸ ਸਾਲ ਜਿੱਤ ਗਏ, ਗਾਂਹ ਰਾਜ ਖਤਮ ਹੋ ਗਿਆ। ਫਿਰ ਉਸ ਰਾਜ ਦੇ ਅੰਦਰ ਇਹ ਕਹਿੰਦੇ ਨੇ ਸਾਨੂੰ ਟਾਈਮ ਨਹੀਂ ਮਿਲਿਆ। ਦੋ ਹਜ਼ਾਰ ਪੰਦਰਾਂ ਅਕਤੂਬਰ ਦੇ ਵਿੱਚ ਕਤਲ ਹੁੰਦੇ ਨੇ, ਦੋ ਹਜ਼ਾਰ ਸਤਾਰਾਂ ਮਾਰਚ ਤੁਹਾਡੀ ਸਰਕਾਰ ਜਾਂਦੀ ਹੈ, ਡੇਢ ਸਾਲ ਤੁਹਾਡਾ ਰਾਜ ਰਹਿੰਦਾ ਹੈ, ਲਫ਼ਜ਼ ਨਾਲ ਲਫ਼ਜ਼ ਨਹੀਂ ਜੁੜ ਰਿਹਾ। ਇਹ ਬੰਦਾ ਲਫ਼ਜ਼ ਬੋਲ ਰਿਹਾ ਹੈ ਕਿ ਸਾਥੋਂ ਖੋਹ ਲਿਆ ਸਾਰਾ ਕੁਝ। ਕਿਹਨੇ ਖੋਹ ਲਿਆ? ਡੇਢ ਸਾਲ ਤੁਹਾਡੇ ਕੋਲ ਰਾਜ ਰਿਹਾ ਹੈ, ਤੁਸੀਂ ਬੰਦੇ ਮਾਰੇ ਨੇ, ਗੋਲੀਆਂ ਨਾਲ ਬੰਦੇ ਮਾਰੇ ਨੇ ਤੁਸੀਂ ਬਹਿਬਲ ਕਲਾਂ, ਉਹਦਾ ਹਿਸਾਬ ਕੌਣ ਦੇਵੇਗਾ? ਸੈਂਕੜੇ ਬੰਦੇ ਕੋਟ ਕਪੂਰੇ ਫੱਟੜ ਹੋਏ, ਉਹਦਾ ਹਿਸਾਬ ਕੌਣ ਦੇਵੇਗਾ? ਪੰਜਾਬ ਦੇ ਵਿੱਚ ਉਹ ਡੀਜੀਪੀ ਲਾਇਆ ਜਿਹਨੇ ਸੈਂਕੜੇ ਮੁੰਡਿਆਂ ਦਾ ਇਨਕਾਊਂਟਰ, ਫੇਕ ਇਨਕਾਊਂਟਰ ਕੀਤਾ, ਉਹਦਾ ਹਿਸਾਬ ਕੌਣ ਦੇਵੇਗਾ? ਉਹਦੀ ਮਾਫੀ ਕੌਣ ਮੰਗੇਗਾ? ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉੱਥੇ ਕਨਫਰਮ ਕਰਨਾ ਪਊਗਾ ਨਾ ਕਿ ਫਲਾਣੇ ਡੇਰੇ ਦੇ ਚੇਲਿਆਂ ਨੇ ਕੀਤੀ, ਤੇ ਅਸੀਂ ਉਹਦੀ ਫਿਲਮ ਦੇ ਉੱਪਰ ਗਨਮੈਨ ਲਾਏ। ਅਸੀਂ ਤਾਂ ਕਸਰ ਨਹੀਂ ਛੱਡੀ। ਇੱਕ ਰਾਜ ਲੈਣ ਦੀ ਖਾਤਰ, ਉਹ ਪੰਜ ਸਾਲ ਰਾਜ ਦੀ ਖਾਤਰ ਅਸੀਂ ਉਹ ਸਾਧ ਦੇ ਚੇਲਿਆਂ ਦੀ ਸਪੋਰਟ ਕੀਤੀ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਰਵਾਹ ਨਹੀਂ ਕੀਤੀ ਕਿ ਫਿਰ ਕੀ ਹੋਇਆ। ਹੁਣ ਜਦੋਂ ਰਾਜ ਵਾਪਸ ਨਹੀਂ ਆ ਰਿਹਾ, ਹੁਣ ਆਪਾਂ ਜੇ ਲਫ਼ਜ਼ ਕਰਕੇ ਮਾਫੀ ਮੰਗ ਰਹੇ ਹਾਂ। ਯਾਰ ਸਾਡੇ ਸਿੱਖਾਂ ਨੂੰ ਪਤਾ ਨਹੀਂ ਇਸ ਚੀਜ਼ ਦਾ ਲੱਗਣਾ। ਉਹਨਾਂ ਨੇ ਕਹਿਣਾ ਮਾਫੀ ਮੰਗ ਲਈ, ਉਹ ਜੇ ਲਫ਼ਜ਼ ਕਹਿ ਰਿਹਾ। ਜੇ ਉਹ ਜੇ ਨਹੀਂ ਕਹਿੰਦਾ ਤੇ ਅਦਾਲਤ ਦੇ ਵਿੱਚ ਇਹ ਕੰਮ ਆ ਜਾਣਾ, ਸਾਰਾ ਲਫ਼ਜ਼ ਕੰਮ ਆਉਣਗੇ ਸਾਡੇ ਕਿ ਗੁਨਾਹ ਤਾਂ ਕਬੂਲ ਹੈ।
ਫਿਰ ਕਨਫੈਸ਼ਨ ਵੀ ਕਰਨਾ ਚਾਹੀਦਾ। ਇੱਕ ਰਾਜ ਦੀ ਖਾਤਰ ਗੁਨਾਹ ਕਬੂਲ ਨਹੀਂ ਹੋਣਾ। ਗੁਨਾਹ ਜਿਹੜਾ ਕਬੂਲ ਹੋਣਾ ਆਪਦੇ ਧਰਮ ਦੀ ਖਾਤਰ ਕਰਨਾ ਹੈ, ਆਪਦੇ ਧਰਮ ਨੂੰ ਉੱਪਰ ਚੁੱਕਣ ਲਈ ਕਰਨਾ ਹੈ। ਸਰੀਰ ਜਾਂਦਾ ਤੇ ਜਾਵੇ, ਫਿਰ ਫਿਰ ਤਾਂ ਵੇਖੀ ਜਾਏਗੀ ਨਾ ਜੋ ਹੁੰਦਾ ਹੈ, ਫਿਰ ਤਾਂ ਕਈ ਜਨਮਾਂ ਦੀਆਂ ਗੱਲਾਂ ਹੁੰਦੀਆਂ ਨੇ। ਪਰ ਆਪਾਂ ਤਾਂ ਇਸ ਧਰਤੀ ਤੇ ਫਿਰ ਦੁਬਾਰਾ ਰਾਜ ਲੈਣ ਦੀ ਗੱਲ ਕਰ ਰਹੇ ਹਾਂ।
ਪਰ ਉਹ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਮੈਨੂੰ ਬੁਲਾਉਂਦੇ ਹੁੰਦੇ ਸੀ ਮੇਰੇ ਕੋਲ ਜਦ ਬਿਮਾਰ ਹੁੰਦੇ ਸੀ, ਤਾਂ ਉਹ ਮੇਰੇ ਨਾਲ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ, ਵੀ ਇਸ ਸਪੀਚ ਦੇ ਵਿੱਚ ਕਹੀ ਗਈ ਹੈ ਕਿ ਮੈਨੂੰ ਇਸ ਚੀਜ਼ ਦਾ ਬੜਾ ਵੱਡਾ ਦੁੱਖ ਆ ਕਿ ਆਪਣੇ ਰਾਜ ਦੇ ਵਿੱਚ ਜਦੋਂ ਮੈਂ ਚੀਫ ਮਿਨਿਸਟਰ ਸੀ, ਮੇਰੇ ਚੀਫ ਮਿਨਿਸਟਰ ਰਹਿੰਦਿਆਂ ਇਹ ਚੀਜ਼ ਹੋਈ ਆ ਤੇ ਮੈਂ ਉਸ ਚੀਜ਼ ਦੀ ਜਿਹੜੀ ਹੈਗਾ ਦੋਸ਼ੀ ਜਿਹੜਾ ਨਹੀਂ ਫੜ ਸਕਿਆ। ਕਹਿੰਦੇ ਉਹਨਾਂ ਦੇ ਆਖਰੀ ਦਮ ਤੱਕ ਵੀ ਉਹਨਾਂ ਦੇ ਜਿਹੜਾ ਹੈਗਾ ਇਹ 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 ਚੀਜ਼ ਦਾ ਉਹਨਾਂ ਨੂੰ ਗਿਲਾ ਸੀ ਕਿ ਇਹ ਚੀਜ਼ ਮੈਂ ਨਹੀਂ ਕਰ ਸਕਿਆ।
ਮੈਂ ਤੁਹਾਨੂੰ ਦੁਬਾਰਾ ਫਿਰ ਉੱਥੇ ਹੀ ਆ ਰਿਹਾ। ਤੁਸੀਂ ਦੋਸ਼ੀ ਫੜ ਕੇ ਵੀ ਨਹੀਂ ਫੜਿਆ, ਤੁਸੀਂ ਪਰਚਾ ਦਰਜ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੋ ਸੌ ਪਚਾਨਵੇਂ ਏ ਦਾ, ਉਹ ਵਾਪਸ ਕਿਉਂ ਲਿਆ? ਉਹ ਤਾਂ ਤੁਹਾਨੂੰ ਕਨਫਰਮ ਸੀ ਨਾ, ਲੋਕ ਤਾਂ ਬਹੁਤ ਕੁਝ ਕਹਿੰਦੇ ਨੇ ਤੁਹਾਡੇ ਉਲਟ, ਉਹ ਤਾਂ ਤੁਹਾਨੂੰ ਕਨਫਰਮ ਸੀ ਨਾ ਕਿ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ, ਉਹ ਬੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ ਪੰਜ ਪਿਆਰਿਆਂ ਦੀ ਉਹਨੇ, ਉਹ ਪਰਚਾ ਵਾਪਸ ਕਿਉਂ ਲਿਆ ਸੀ? ਉਹ ਤੁਹਾਡੀ ਨੌਲੇਜ ਦੇ ਵਿੱਚ ਨਹੀਂ ਸੀ? ਉਹ ਤਾਂ ਦੋ ਹਜ਼ਾਰ ਸੱਤ ਦੀ ਗੱਲ ਹੈ। ਤੁਹਾਡੀ ਸਰਕਾਰ ਜਾਂਦੀ ਹੈ ਦੋ ਹਜ਼ਾਰ ਸਤਾਰਾਂ 'ਚ, ਦਸ ਸਾਲ ਤੁਹਾਡੀ ਸਰਕਾਰ ਰਹਿੰਦੀ ਹੈ। ਇਕੱਲੇ ਬੰਦੇ ਮਾਰਨੇ ਸਿੱਖੇ ਆ ਆਪਾਂ, ਇਕੱਲੇ ਗੁਨਾਹ ਜਿਹੜੇ ਨੇ ਉਹ ਤਾਂ ਉਹ ਗੁਨਾਹ ਤਾਂ ਬੰਦੇ ਨੂੰ ਬੁਲਾਉਂਦੇ ਹੁੰਦੇ ਨੇ। ਇੱਕ ਇੱਕ ਚੀਜ਼ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਤੇ ਇੱਕ ਇੱਕ ਚੀਜ਼ ਐਡਮਿਟ ਹੋਣੀ ਹੈ ਇੱਥੇ, ਕਿਉਂਕਿ ਬਹੁਤ ਲੋਕਾਂ ਨਾਲ ਇਹਨਾਂ ਨੇ ਧੱਕਾ ਕੀਤਾ ਹੈ। ਉਹ ਗੁਰੂ ਗ੍ਰੰਥ ਸਾਹਿਬ ਜਿਹਦੇ ਮਗਰ ਸਿੱਖਾਂ ਦੀਆਂ ਅਣਗਿਣਤ ਜਿਹੜੀਆਂ ਸੀ ਉਹ ਸ਼ਹੀਦੀਆਂ ਹੋਈਆਂ, ਅਣਗਿਣਤ ਲਾਸ਼ਾਂ ਦੇ ਢੇਰ ਲੱਗੇ, ਪਰ ਆਪਾਂ ਦੋ ਲਫ਼ਜ਼ਾਂ 'ਚ ਕਹਾਣੀ ਖਤਮ ਨਹੀਂ ਹੋਣੀ ਹੋਣੀ। ਤੁਸੀਂ ਬਹੁਤ ਵੱਡੇ ਗੁਨਾਹ ਕੀਤੇ ਨੇ ਉਹਨਾਂ ਡੇਰੇ ਵਾਲਿਆਂ ਸਾਧਾਂ ਦੇ ਚੇਲਿਆਂ ਦੇ ਸਪੋਰਟ ਕਰਕੇ ਤੁਸੀਂ ਫਿਲਮਾਂ ਤੇ ਗਨਮੈਨ ਦਿੱਤੇ। ਹੁਣ ਇਹ ਕਹਿੰਦੇ ਨੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਤਾਰੇ ਨੂੰ ਦੋ ਹਜ਼ਾਰ ਤੇਰਾਂ ਜਾਂ ਚੌਦਾਂ ਦੇ ਮੇਰੇ ਕੋਲ ਹੀ ਕੇਸ ਰਿਹਾ ਪੰਜ ਸਾਲ, ਉਹ ਪੰਜ ਛੇ ਸਾਲ ਚੁਰੰਜਾ ਸੌ ਪਚਾਨਵੇਂ ਰੁਪਏ ਦਾ ਤੁਹਾਡੀ ਸਰਕਾਰ ਨੇ ਮੁਲਜ਼ਮ ਬਣਾਇਆ ਸੀ ਉਹਨੂੰ। ਉਹ ਬੇਗੁਨਾਹ ਬੰਦਾ ਸੀ, ਉਹਨੂੰ ਬਰੀ ਵੀ ਹੋ ਗਿਆ। ਇੱਕ ਅਮਰਜੀਤ ਨਾਂ ਦਾ ਬੰਦਾ ਸੀ ਜਿਹਦੀ ਲਾਈਫ ਬਰਬਾਦ ਹੋ ਗਈ, ਪਰਿਵਾਰ ਛੱਡ ਗਿਆ, ਉਹਨੂੰ ਤੇਰੇ ਕਰਕੇ ਹੀ ਹੋਇਆ। ਔਰ ਤੁਸੀਂ ਕਹਿੰਦੇ ਸੀ ਖਾਲਿਸਤਾਨੀ ਦਬਾਉਣੇ ਨੇ। ਚੁਰੰਜਾ ਸੌ ਪਚਾਨਵੇਂ ਰੁਪਏ ਦੇ ਦੋਸ਼ ਲਾ ਕੇ ਪੰਜ ਸਾਲ ਕੇਸ ਚੱਲਿਆ ਸੀ। ਅੱਜ ਜਗਤਾਰ ਸਿੰਘ ਤਾਰੇ ਦੇ ਤੁਸੀਂ ਪ੍ਰੋਟੈਸਟ ਕਰਦੇ ਹੋ, ਬੰਦੀ ਸਿੰਘ।
ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਹੋ ਖਰਾ ਸਾਹਿਬ, ਉਹ ਕਹਿੰਦੇ ਨੇ ਕਿ ਵੀਹ ਤਾਰੀਖ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਅਸੀਂ ਦਿੱਲੀ ਦੇ ਵਿੱਚ ਜਾ ਕੇ ਪ੍ਰੋਟੈਸਟ ਕਰਨਾ, ਸਾਡੇ ਨਾਲ ਚੱਲੋ। ਕਹਿੰਦੇ ਆਪਾਂ ਪ੍ਰੈਸ਼ਰ ਪਾ ਕੇ ਬੰਦੀ ਸਿੰਘ ਛਡਵਾਉਣੇ ਆ। ਤੁਸੀਂ ਕਹਿੰਦੇ ਹੋ ਬੰਦੀ ਸਿੰਘਾਂ ਦੀ ਉਹਨਾਂ ਨੇ ਬੰਦੀ ਸਿੰਘਾਂ ਦੇ ਲਈ ਆਹ ਕੁਝ ਕੀਤਾ।
ਮੈਂ ਜਗਤਾਰ ਸਿੰਘ ਤਾਰੇ ਦੀ ਗੱਲ ਸੁਣਾ ਤਾਂ ਰਿਹਾ ਤੁਹਾਨੂੰ ਕਿ ਜਗਤਾਰ ਸਿੰਘ ਤਾਰੇ ਤੇ ਦੋਸ਼ ਹੀ ਇਹਨਾਂ ਦੀ ਸਰਕਾਰ 'ਚ ਲੱਗੇ ਨੇ। ਉਦੋਂ ਇਹਨਾਂ ਦੇ ਬਿਆਨ ਆਉਂਦੇ ਹੁੰਦੇ ਸੀ ਕਿ ਦੇਖੋ ਖਾਲਿਸਤਾਨੀਆਂ ਨੂੰ ਦਬਾ ਰਹੇ ਹਾਂ ਅਸੀਂ। ਉਦੋਂ ਵੀ ਰਾਜ ਲੈਣ ਦੀ ਗੱਲ ਸੀ ਨਾ।
ਉਦੋਂ ਆਪਾਂ ਦੋ ਹਜ਼ਾਰ ਤੇਰਾਂ ਚੌਦਾਂ 'ਚ ਇਹ ਕਹਿ ਰਹੇ ਸੀ ਕਿਸ ਤਰੀਕੇ ਦੇ ਨਾਲ ਇਹ ਬੰਦੇ ਦਬਾਏ ਜਾਣ। ਉਹ ਬੰਦੇ ਪੰਜ ਪੰਜ ਸਾਲ ਉਹਨਾਂ ਦੀ ਇੱਥੇ ਇਹਨਾਂ ਤਰੀਕਾਂ ਪਈਆਂ। ਅੱਜ ਆਪਾਂ ਕਹਿ ਰਹੇ ਹਾਂ ਜੀ ਉਹ ਤਾਂ ਬੰਦੀ ਸਿੰਘ ਨੇ। ਤੇ ਜਿਹੜੇ ਬੰਦੀ ਸਿੰਘ ਨੂੰ ਫਸਾਉਣ ਵਾਲੇ ਕੌਣ ਸੀ, ਮਾਰਨ ਵਾਲੇ ਕੌਣ ਸੀ? ਤੁਹਾਡਾ ਡੀਆਈਜੀ, ਜਿਹਨੂੰ ਤੁਸੀਂ ਉਦੋਂ ਡੀਆਈਜੀ ਲਾਇਆ, ਡੀਜੀਪੀ ਲਾਇਆ, ਸੌਰੀ, ਜਿਹਨੂੰ ਤੁਸੀਂ ਡੀਜੀਪੀ ਲਾਇਆ, ਉਹ ਤਾਂ ਸਿੱਖਾਂ ਨੂੰ ਮਾਰਨ ਵਾਲਾ ਬੰਦਾ ਸੀ। ਹੁਣ ਦੇਖੋ ਤੁਸੀਂ, ਭਾਜਪਾ ਹੈ, ਭਾਜਪਾ ਦੇ ਕਿਸੇ ਟਾਈਮ ਤੇ ਲੋਕ ਕਹਿੰਦੇ ਹੁੰਦੇ ਸੀ ਜੀ ਸਿੱਖਾਂ ਦੇ ਅੰਦਰ ਧਰਮ ਤੇ ਸਿਆਸਤ ਇਕੱਠੀ ਨਹੀਂ ਚਾਹੀਦੀ, ਇਹ ਬੋਲਦੇ ਹੁੰਦੇ ਸੀ। ਪਰ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀ ਗੱਲ ਕੀਤੀ ਸੀ। ਤਾਂ ਹੁਣ ਭਾਜਪਾ ਨੇ ਕੀ ਕੀਤਾ? ਜਿੰਨੇ ਮੁੱਖ ਮੰਤਰੀ ਨੇ ਆਪਦੇ ਬੜੇ ਛੋਟੇ ਘਰਾਂ ਚੋਂ ਲਿਆ ਰਹੇ ਨੇ, ਉਹ ਯੂਪੀ ਤੇ ਰਾਜਸਥਾਨ ਚ ਲਾ ਲਓ, ਉਹਨਾਂ ਨੇ ਇੱਕ ਗੱਲ ਨੋਟ ਕੀਤੀ ਕਿ ਸਾਨੂੰ ਆਪਦਾ ਧਰਮ ਫੈਲਾਉਣਾ ਹੈ। ਅਸੀਂ ਅਮੀਰ ਆਦਮੀ ਧਰਮ ਨਹੀਂ ਫੈਲਾਉਂਦਾ ਹੁੰਦਾ ਕਿਤੇ ਵੀ, ਉਹ ਪੈਸਾ ਇਕੱਠਾ ਕਰਦਾ ਹੁੰਦਾ, ਬਿਜ਼ਨਸ ਕਰਦਾ ਹੁੰਦਾ, ਜਿਵੇਂ ਇਹਨਾਂ ਨੇ ਕੀਤਾ ਲੋਕਾਂ ਨੇ। ਇਹਨਾਂ ਨੇ ਆਪਦੇ ਧਰਮ ਨੂੰ ਪਿੱਛੇ ਸੁੱਟਿਆ। ਇਹ ਲਫ਼ਜ਼ ਇਹ ਕਹਿਣ ਕਿ ਸੱਚੇ ਪਾਤਸ਼ਾਹ ਸਾਡਾ ਗੁਨਾਹ ਮਾਫ ਕਰ, ਅਸੀਂ ਦੁਬਾਰਾ ਇਸ ਗੱਦੀ ਤੇ ਨਹੀਂ ਆਉਂਦੇ। ਮੁੱਖ ਮੰਤਰੀ ਪੰਜਾਬ ਦਾ ਇੱਕ ਸਧਾਰਨ ਪਰਿਵਾਰ ਚੋਂ ਬਣੇ, ਚਾਹੇ ਉਹ ਪਾਠੀ ਸਿੰਘ ਹੋਵੇ, ਚਾਹੇ ਉਹ ਛੋਟਾ ਜਥੇਦਾਰ ਹੋਵੇ ਕੋਈ ਗੁਰ ਕਿਸੇ ਗੁਰਦੁਆਰੇ ਦਾ, ਆਮ ਨਾਰਮਲ ਘਰਾਂ ਚੋਂ ਬੰਦੇ ਆਉਣ। ਅਸੀਂ ਅਮੀਰ ਬੰਦੇ ਹੁਣ ਇਲੈਕਸ਼ਨ ਨਹੀਂ ਲੜਦੇ, ਜਿਵੇਂ ਭਾਜਪਾ ਨੇ ਗਰੀਬ ਬੰਦੇ ਅੱਗੇ ਲੈ ਕੇ ਆਏ, ਅਸੀਂ ਵੀ ਉਵੇਂ ਹੀ ਲੈ ਕੇ ਆਵਾਂਗੇ। ਫਿਰ ਤਾਂ ਕਹੀਏ ਨਾ ਕਿ ਮਾਫੀ ਹੈ ਯਾਰ, ਬੰਦਾ ਸਿਆਸਤ ਛੱਡ ਗਿਆ, ਆਪਦੇ ਕੌਮ ਦੇ ਲਈ ਉਹ ਬੜੇ ਛੋਟੇ ਘਰ ਦੇ ਬੰਦਿਆਂ ਨੂੰ ਅੱਗੇ ਲੈ ਕੇ ਆ ਰਿਹਾ, ਫਿਰ ਕਵਾਂਗੇ ਆਪਾਂ।
ਪਰ ਹੁਣ ਪਰ ਹੁਣ
ਦੇਖੋ ਭਾਜਪਾ ਤੁਸੀਂ ਨੋਟ ਕਰੋ ਨਾ, ਭਾਜਪਾ ਨੇ ਹਰ ਥਾਂ ਤੇ ਮੁੱਖ ਮੰਤਰੀ ਆਪਦਾ ਬੜੇ ਛੋਟੇ ਘਰ 'ਚੋਂ ਦਿੱਤਾ ਹੈ। ਕਿਉਂ ਦਿੱਤਾ? ਕਿਸੇ ਨੂੰ ਪਤਾ ਨਹੀਂ ਲੱਗਦਾ, ਆਪਦੇ ਧਰਮ ਨੂੰ ਪ੍ਰਮੋਟ ਕਰ ਰਹੇ ਨੇ ਉਹ, ਉਹ ਹਿੰਦੂ ਰਾਸ਼ਟਰ ਵੱਲ ਵੱਧ ਰਹੇ ਨੇ। ਉਹਨਾਂ ਨੇ ਸਾਰੇ ਅਮੀਰ ਵਿੱਚੋਂ ਕੱਢਤੇ।
ਪਰ ਹੁਣ ਇਹ ਕਹਿੰਦੇ ਨੇ ਕਿ ਅਸੀਂ ਇਕੱਲੇ ਇਕੱਲੇ ਦੋਸ਼ੀ ਨੂੰ ਫੜਾਂਗੇ, ਜਿਹਨੇ ਬੇਅਦਬੀ ਕੀਤੀ ਆ, ਕਹਿੰਦੇ ਉਹਦੇ ਤੇ ਸਿਆਸਤ ਜਿਹੜੀ ਆ ਉਹ ਅਸੀਂ ਨਹੀਂ ਹੋਣ ਦੇਣੀ ਸਿਰ।
ਯਾਰ ਦੋਸ਼ੀ ਰਹਿ ਹੀ ਨਹੀਂ ਗਿਆ ਕੋਈ ਹੁਣ। ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਸੀ ਉਹ ਕੇਸ ਚਾਰ ਤਾਂ ਮੈਂ ਇੱਥੇ ਲੜੀ ਜਾਣਾ ਯਾਰ, ਮੈਂ ਫਰੀਦਕੋਟ ਸਾਰੇ ਬੰਦਿਆਂ ਦੇ ਪਰਚੇ ਦਰਜ, ਕਿਹਨੂੰ ਫੜੋਗੇ ਜਾ ਕੇ ਹੁਣ? ਹੁਣ ਤਾਂ ਆਪ ਸਰੈਂਡਰ ਕਰਨਾ ਰਹਿ ਗਿਆ ਆਪਣਾ। ਹੁਣ ਦੋਸ਼ੀ ਨਹੀਂ ਰਹਿ ਗਏ ਜਿਹੜੇ ਹੁਣ। ਦੇਖੋ ਬੇਅਦਬੀ ਹੁੰਦੀ ਕਈ ਤਰ੍ਹਾਂ ਦੀ। ਇੱਕ ਬੇਅਦਬੀ ਹੁੰਦੀ ਆ ਕਿ ਜਿਹੜਾ ਸਾਡੇ ਵਰਗਾ ਬੰਦਾ ਘਰੋਂ ਰੁੱਸਿਆ ਜਾ ਕੇ ਗੁਟਕਾ ਪਾੜ ਦਿੰਦਾ ਮਹਾਰਾਜ ਦਾ, ਉਹਦਾ ਸਾਰੇ ਪਰਚੇ ਨਾਲ ਦੀ ਨਾਲ ਦਰਜ ਹੋ ਗਏ। ਇੱਕ ਦੋ ਇੱਕ ਬੇਅਦਬੀ ਸੀ ਜਿਹੜੀ ਵੰਗਾਰ ਕੇ ਕੀਤੀ ਗਈ ਹੈ ਕਿ ਆਹ ਤੁਹਾਡਾ ਗੁਰੂ ਸਾਡੇ ਕੋਲ ਪਿਆ ਜੀ, ਉਹ ਵੰਗਾਰਨ ਵਾਲੀ ਜਿਹੜੀ ਬੇਅਦਬੀ ਹੈ ਉਹ ਪਰਚੇ ਦਰਜ ਹੋ ਚੁੱਕੇ ਨੇ। ਉਹ ਪੰਜ ਕੇ ਚਾਰ ਪੰਜ ਤਾਂ ਪਰਚੇ ਦਰਜ ਹੈਗੇ ਨੇ ਉੱਥੇ ਫਰੀਦਕੋਟ, ਤੇ ਚਾਰ ਜਿਹੜੇ ਨੇ ਇੱਥੇ ਫੂਲ ਨੇ, ਉਹ ਤਾਂ ਪਰਚੇ ਦਰਜ ਨੇ। ਜਿਹੜਾ ਪਰਚਾ ਦਰਜ ਸੀ ਉਹ ਤੁਸੀਂ ਸਾਧ ਦੇ ਉਲਟ ਤੁਸੀਂ ਵਾਪਸ ਲੈ ਗਏ।
ਦੋ ਤੁਸੀਂ ਕਤਲ ਵੀ ਕਰਤੇ, ਹੋਰ ਵੀ ਇੱਕ ਵਾਰੀ ਮੇਰੇ ਦੇਖਣ 'ਚ ਭਾਈ ਰਾਜੋ ਵਾਲੇ ਹੋਈ ਸੀ ਉਹਨਾਂ ਲਈ ਮੇਰੇ ਦੇਖਣ 'ਚ ਪੰਜਾਬ ਪੱਧਰ ਤੇ ਹੜਤਾਲ, ਉਦੋਂ ਵੀ ਗੋਲੀ ਚਲਾ ਕੇ ਮੁੰਡੇ ਮਾਰੇ ਸੀ ਬੇਗੁਨਾਹ। ਆਪਾਂ ਤਾਂ ਹਰ ਥਾਂ ਤੇ ਕਦਮ ਕਦਮ ਤੇ ਆਪਾਂ ਬੇੜਾ ਗਰਕ ਕੀਤਾ।
ਤਾਂ ਫਿਰ ਉਹ ਪ੍ਰੈਸ਼ਰ ਕਿਹੜਾ, ਜਿਹੜੇ ਪ੍ਰੈਸ਼ਰ ਦੀ ਇਹ ਗੱਲ ਕਰਦੇ ਨੇ ਕਿ ਸਾਡੇ ਤੇ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਗਿਆ, ਸਾਡੇ ਤੇ ਪ੍ਰੈਸ਼ਰ ਪਾ ਕੇ ਸਾਡੇ ਤੋਂ ਜਿਹੜਾ ਇਹ ਚੀਜ਼ ਕਹਾ ਲਈ ਗਈ ਜਾਂ ਇਹ ਕਰਵਾ ਲਿਆ ਗਿਆ?
ਪ੍ਰੈਸ਼ਰ ਹੈ ਕਿੰਦਾ ਸੀ? ਦੋ ਹਜ਼ਾਰ ਪੰਦਰਾਂ ਅਕਤੂਬਰ ਤੱਕ ਗੋਲੀ ਚੱਲਦੀ, ਉਦੋਂ ਪਹਿਲੋਂ ਜੂਨ ਦੇ ਵਿੱਚ ਇਹ ਬੇਅਦਬੀ ਹੁੰਦੀ ਹੈ, ਉਦੋਂ ਬਾਅਦ ਪੌਣੇ ਦੋ ਸਾਲ ਤੁਹਾਡੀ ਸਰਕਾਰ ਹੈ। ਉਦੋਂ ਤਾਂ ਸਰਦਾਰ ਸਾਹਿਬ ਕਿਸੇ ਦੀ ਹਿੰਮਤ ਨਹੀਂ ਸੀ ਕਿਉਂਕਿ ਬੰਦਾ ਇੱਕ ਲਫ਼ਜ਼ ਵੀ ਬੋਲ ਜੇ। ਇਹਨਾਂ ਦੇ ਰਾਜ ਦੇ ਅੰਦਰ ਉਹ ਸਰਸੇ ਵਾਲੇ ਸਾਧ ਦੇ ਚੇਲਿਆਂ ਨੇ, ਮੈਨੂੰ ਤੁਹਾਨੂੰ ਅੱਗੇ ਵੀ ਦੱਸਿਆ ਕਈ ਵਾਰ, ਸਾਡੇ ਵਕੀਲਾਂ ਤੋਂ ਮਾਫੀ ਮੰਗਾਈ ਸੀ। ਕਿਸੇ ਬੰਦੇ ਦੀ ਜੁਰਤ ਨਹੀਂ ਸੀ ਉਹ ਸਾਧ ਦੇ ਉਲਟ ਕੇ ਬੋਲ ਜੇ। ਪੰਜ ਮਿੰਟ ਦੇ ਪੁਲਿਸ ਜਿਹੜੀ ਪਰਚਾ ਦਰਜ ਕਰਦੀ ਹੁੰਦੀ ਸੀ, ਉਸੇ ਵੇਲੇ ਕਹਿੰਦੀ ਸੀ ਮਾਫੀ ਮੰਗ ਸਾਧ ਤੋਂ ਜਾਂ ਚੱਲ ਅੰਦਰ। ਇਹ ਨਾ ਤੁਹਾਡੇ ਰਾਜ ਦੇ ਅੰਦਰ ਗੁਨਾਹ ਕੀਤੇ ਨੇ ਤੁਸੀਂ, ਜਾਂ ਇਹਨੂੰ ਐਡਮਿਟ ਕਰੋ ਜਿਵੇਂ ਤੁਹਾਨੂੰ ਕਿਹਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕਰਾਈ, ਅਸੀਂ ਪਰਚਾ ਦਰਜ ਜਿਹੜਾ ਹੋਇਆ ਸੀ ਉਹ ਅਸੀਂ ਵਾਪਸ ਲਿਆ। ਸਾਡੇ ਗੁਰੂ ਸਾਹਿਬਾਨਾਂ ਦੇ ਅੰਦਰ ਐਡਾ ਵੱਡਾ ਗੁਨਾਹ ਕੀਤਾ, ਬਾਣੀ ਦੀਆਂ ਤੁਕਾਂ ਪਲਟਾ ਦਿੱਤੀਆਂ ਗਈਆਂ ਤੇ ਮਹਾਰਾਜ ਨੇ ਕਿਹਾ ਜਿੱਧਰ ਮੂੰਹ ਉੱਧਰ ਚਲੇ ਜਾਓ, ਮੇਰੇ ਮੱਥੇ ਨਾ ਲੱਗ। ਤੇ ਅਸੀਂ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਇੱਕ ਸਾਧ ਤੋਂ ਕਰਾਈ। ਯਾਰ ਅਸੀਂ ਅਜੇ ਕਹਿੰਦੇ ਆ ਕਿ ਜੇ ਲਫ਼ਜ਼ ਵਰਤਨੇ ਆ, ਜੇ ਤਾਂ ਆਪਾਂ ਕੋਰਟ 'ਚੋਂ ਬਚ ਰਹੇ ਹਾਂ। ਤੁਸੀਂ ਇੱਕ ਵਾਰੀ ਐਡਮਿਟ ਕਰਨ ਦਿਓ ਇਹਨਾਂ ਨੂੰ, ਫਿਰ ਆਪਾਂ ਅਦਾਲਤਾਂ 'ਚ ਲੈ ਕੇ ਚੱਲਾਂਗੇ ਇਹਨਾਂ ਨੂੰ। ਐਡਮਿਟ ਤਾਂ ਕਰਨ ਨਾ, ਪਰ ਰਾਜ ਲੈਣ ਲਈ ਐਡਮਿਟ ਕਰ ਰਹੇ ਆ।
ਤੁਹਾਨੂੰ ਕੀ ਲੱਗਦਾ ਵੀ ਰਾਜ ਲੈਣ ਲਈ ਕਰ ਰਹੇ ਨੇ? ਕਿਉਂਕਿ ਇੱਕ ਗੱਲ ਹੋਰ, ਇੱਕ ਇੱਕ ਗੱਲ ਖਹਿਰਾ ਸਾਹਿਬ ਹੋਰ ਵੀ ਕਹੀ ਗਿਆ, ਕਹਿੰਦੇ ਨੇ ਕਿ ਆਪਾਂ ਸਾਰਾ ਚੀਜ਼ ਜਿਹੜੀਆਂ ਭੁੱਲ ਗਏ, ਕਹਿੰਦੇ ਨੇ ਕਿ ਇੱਕ ਝੰਡੇ ਦੇ ਹੇਠ ਇਕੱਠੇ ਹੋਣ ਦੀ ਆਪਾਂ ਨੂੰ ਜ਼ਰੂਰਤ ਆ, ਪੰਥ ਦੇ ਝੰਡੇ ਦੇ ਹੇਠ ਇਕੱਠੇ ਹੋਣ ਦੀ ਜ਼ਰੂਰਤ ਆ।
ਬਿਲਕੁਲ ਨਹੀਂ, ਪੰਥ ਜ਼ਰੂਰੀ ਤੁਹਾਡੇ ਤੇ ਤੁਹਾਡਾ ਪੰਥ ਹੀ ਰਹਿ ਗਿਆ।
ਉਹ ਕਹਿੰਦੇ ਪੰਥਕ ਪਾਰਟੀ ਸਾਡੀ ਆ।
ਪੰਥਕ ਪਾਰਟੀ ਤੁਹਾਡੀ ਨਹੀਂ ਚੱਲਣੀ, ਯਾਦ ਰੱਖਿਆ ਜੇ। ਪੰਥਕ ਪਾਰਟੀ ਜਿਹੜੀ ਨਿਕਲੇਗੀ ਉਹ ਨਰੋਲ ਜਿਹੜੇ ਛੋਟੇ ਘਰਾਂ ਚੋਂ, ਨਾਰਮਲ ਘਰਾਂ ਚੋਂ ਨਿਕਲੇਗੀ ਤਾਂ ਚੱਲੇਗਾ। ਉਹ ਜਥੇਦਾਰ ਕਰਤਾਰ ਸਿੰਘ ਝੱਬਰ ਤੇ ਜਥੇਦਾਰ ਲਛਮਣ ਸਿੰਘ ਧਾਰੋਵਾਲ ਦੇ ਪਰਿਵਾਰਾਂ ਚੋਂ ਨਿਕਲੇਗੀ। ਜਿਹੜੇ ਬੱਬਰ ਸੀ ਸਾਡੇ ਸੰਤਾਲੀ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਚੋਂ ਨਿਕਲੇਗੀ। ਇਹ ਥੋੜਾ ਪੰਥਕ ਪਾਰਟੀ ਹੈ। ਹੁਣ ਤੁਹਾਡੇ ਝੰਡੇ ਥੱਲੇ ਇਕੱਠੇ ਹੋ ਜਾਈਏ, ਕਿਉਂ ਇਕੱਠੇ ਹੋਈਏ? ਕਿ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਹੈ ਉਹ ਝੰਡੇ ਥੱਲੇ ਇਕੱਠੇ ਹੋਈਏ ਅਸੀਂ। ਜਿੱਥੇ ਸਾਡੇ ਵਕੀਲਾਂ ਨੂੰ ਪੰਜ ਪੰਜ ਮਿੰਟ ਬਾਅਦ ਥ੍ਰੈਟ ਆ ਕੇ ਕਹਿੰਦੇ ਮਾਫੀ ਮੰਗੋ, ਉਸ ਝੰਡੇ ਥੱਲੇ ਇਕੱਠੇ ਹੋ ਜਾਈਏ ਤੁਹਾਡੇ ਅਸੀਂ। ਜਿੱਥੇ ਤੁਸੀਂ ਜਗਤਾਰ ਸਿੰਘ ਤਾਰੇ ਨੂੰ, ਜਿਹਨੂੰ ਬੰਦੀ ਸਿੰਘ ਕਹਿ ਰਹੇ ਹੋ, ਉਹਨੂੰ ਤੁਸੀਂ ਮਿੰਟ ਦੇ ਵਿੱਚ ਚੁਰੰਜਾ ਸੌ ਪਚਾਨਵੇਂ ਰੁਪਏ ਦੇ ਵਿੱਚ ਤੁਸੀਂ ਉਹਨੂੰ ਪਰਚਾ ਦਰਜ ਕੀਤਾ, ਉਹਨੂੰ ਆਪਾਂ ਝੰਡਾ ਥੱਲੇ ਕਵਾਂਗੇ ਆਪਾਂ। ਜਿੱਥੇ ਤੁਸੀਂ ਬਹਿਬਲ ਕਲਾਂ 'ਚ ਦੋ ਕਤਲ ਹੁੰਦੇ ਨੇ, ਉਹ ਝੰਡੇ ਥੱਲੇ ਜਾਣਾ ਚਾਹੁੰਦੇ ਜੀ। ਜਿਹੜਾ ਡੀਜੀਪੀ ਹੈ ਸੁਮੇਧ ਸਿੰਘ ਸੈਣੀ, ਜਿਹਨੇ ਕੋਹ ਕੋਹ ਕੇ ਮੁੰਡੇ ਮਾਰੇ, ਜਿੱਥੇ ਸਰਦਾਰ ਜਸਵੰਤ ਸਿੰਘ ਖਾਲੜੇ ਦੀ ਵਾਈਫ ਇਹਨਾਂ ਦੇ ਫਾਦਰ ਕੋਲ ਗਈ, ਉਹਨੇ ਬੀਬੀ ਨੇ ਆਪ ਕਿਹਾ ਸੀ ਮੈਨੂੰ, ਕਹਿੰਦੇ ਸੀ ਕਿ ਚੇਅਰਮੈਨ ਹੀ ਲੈ ਲਓ ਬੀਬੀ, ਛੱਡ ਦਿਓ ਹੁਣ। ਯਾਰ ਤੁਸੀਂ ਤਾਂ ਸਿੱਖਾਂ ਨੂੰ ਰੋਲਿਆ ਹੈ। ਆਹ ਰੀਸ ਕਰੋ ਭਾਜਪਾ ਦੀ, ਵੇਖੋ ਆਪਦੀ ਕੌਮ ਲਈ ਕਿਵੇਂ ਇਕੱਠੇ ਹੋਏ ਨੇ, ਵੇਖੋ ਆਪਦੇ ਧਰਮ ਨੂੰ ਫੈਲਾਉਣ ਲਈ ਕਿਵੇਂ ਇਕੱਠੇ ਹੋਏ ਨੇ। ਆਪਾਂ ਤਾਂ ਆਪਦੇ ਧਰਮ ਦਾ ਇੰਨਾ ਨੁਕਸਾਨ ਕਰ ਦਿੱਤਾ, ਸਿੱਖਾਂ ਦਾ ਇੰਨਾ ਨੁਕਸਾਨ ਕਰ ਦਿੱਤਾ, ਉਹ ਤਾਂ ਪੰਜਾਹ ਸਾਲ ਪਿੱਛੇ ਸੁੱਟਤੇ। ਅਸੀਂ ਤਾਂ ਅੱਤਵਾਦੀ ਡਿਕਲੇਅਰ ਕਰਤੇ। ਹੁਣ ਅਸੀਂ ਅੱਜ ਜਦੋਂ ਹਾਰਨ ਲੱਗੇ ਆ, ਸਾਡੇ ਪੱਲੇ ਕੱਖ ਨਹੀਂ ਰਹਿ ਗਿਆ। ਹੁਣ ਚਲੋ ਬੰਦੀ ਸਿੰਘਾਂ ਮਗਰ ਚੱਲ ਕੇ ਤੁਹਾਡੇ ਵੀ ਗਿੱਟੇ ਨਾਲ ਕਟਾ ਦਿਆਂ ਮੈਂ। ਜਿਨ੍ਹਾਂ ਨੇ ਕਰਨਾ ਨਾ, ਉਹ ਆਪੇ ਕੁਝ ਕਰ ਲੈਣਗੇ।
ਤਾਂ ਹੁਣ ਤੁਹਾਨੂੰ ਕੀ ਲੱਗਦਾ ਵੀ ਅੱਜ ਮੁਆਫੀ ਮੰਗਣ ਦੀ ਜ਼ਰੂਰਤ ਕੀ ਪੈ ਗਈ ਸੀ? ਅੱਜ ਪੂਰੀ ਸਾਧ ਸੰਗਤ ਨੂੰ ਇਹ ਕਹਿਣ ਦੀ ਕੀ ਜ਼ਰੂਰਤ ਪੈ ਗਈ ਵੀ ਇੱਕ ਝੰਡੇ ਦੇ ਹੇਠ ਇਕੱਠੇ ਹੋ? ਇਹ ਕਹਿਣ ਦੀ ਕੀ ਜ਼ਰੂਰਤ ਪੈ ਗਈ ਕਿ ਮੈਂ ਆਪਣੇ ਵੱਲੋਂ ਤੇ ਆਪਣੇ ਕਿ ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੱਲੋਂ ਮੁਆਫੀ ਮੰਗ ਰਿਹਾ?
ਨਹੀਂ, ਅੱਜ ਮਾਫੀ ਤਾਂ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੇ, ਹੋਰ ਕੀ ਮਾਫੀ ਆ? ਮਾਫੀ ਜਿਹੜੀ ਮੰਗਣੀ ਹੁੰਦੀ ਆ, ਉਹ ਇਲੈਕਸ਼ਨ ਵੇਖ ਕੇ ਥੋੜਾ ਮੰਗੀ ਜਾਂਦੀ ਹੁੰਦੀ ਹੈ। ਮੈਂ ਤੈਨੂੰ ਕਹੀ ਜਾਣਾ, ਜੇ ਲਫ਼ਜ਼ ਵਿੱਚੋਂ ਕੱਟੋ ਨਾ, ਆਪਾਂ ਅੱਜ ਹੀ ਐਪਲੀਕੇਸ਼ਨ ਦੇਣ ਨਾਲੇ ਪਤਾ ਲੱਗ ਜੂਗਾ ਕਿ ਇਹ ਸਰੀਰ ਨਾਸਵਾਨ ਹੈ, ਜਾਣ ਦਿਓ ਇਹਨੂੰ। ਹੁਣ ਆਪਾਂ ਜੇ ਵਰਤ ਰਹੇ ਆ ਨਾ ਜੀ, ਟੈਕਨੀਕਲ ਪੁਆਇੰਟ ਤੇ ਇਹ ਅਦਾਲਤ ਦੇ ਵਿੱਚ ਐਡਮਿਟ ਨਹੀਂ ਹੋਣੀ ਗੱਲ ਇਹ। ਤੁਸੀਂ ਚੰਗੀ ਤਰ੍ਹਾਂ ਮਾਫੀ ਮੰਗ ਲਓ, ਆਪਾਂ ਪਿਛਲਾ ਕੇਸ ਵੀ ਰੀਓਪਨ ਹੋ ਜਾਊਗਾ ਸਾਧ ਦਾ ਵੀ, ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਸੀ ਕਿ ਅਸੀਂ ਮਹਾਰਾਜ ਉਹ ਤੁਹਾਡੇ ਜਾਣ ਬੁੱਝ ਕੇ ਸਾਧ ਨੂੰ ਬਚਾਉਣ ਦੇ ਲਈ ਅਸੀਂ ਕੇਸ ਵਾਪਸ ਲੈ ਲਿਆ, ਅਸੀਂ ਵੋਟਾਂ ਦੇ ਲਈ ਮਹਾਰਾਜ ਉਹ ਕੇਸ ਵਾਪਸ ਲੈ ਲਿਆ, ਸਾਨੂੰ ਮਾਫੀ ਦਿਓ, ਫਿਰ ਆਪਾਂ ਲੈ ਕੇ ਦੁਬਾਰਾ ਕੇਸ ਖਿਲਾਵਾਂਗੇ। ਹਾਈ ਕੋਰਟ 'ਚ ਵੀ ਪੈਂਡਿੰਗ ਪਿਆ ਹੋਇਆ। ਆਪਾਂ ਤਾਂ ਹਰ ਤਰ੍ਹਾਂ ਫਿਰ ਪੂਰਾ ਕੇਸ ਲੜ ਕੇ ਇੱਥੋਂ ਤੱਕ ਕੀ ਕੁਛ ਨਹੀਂ ਹੋਇਆ ਅਦਾਲਤਾਂ ਦੇ ਅੰਦਰ, ਉਹ ਵੀ ਗੱਲਾਂ ਬਹੁਤ ਕਰਨ ਵਾਲੀਆਂ ਪਈਆਂ ਨੇ। ਆਪਾਂ ਕਿਵੇਂ ਬਚਾਇਆ ਉਸ ਨੂੰ, ਕੀ ਦਾਅ ਪੇਚ ਖੇਡੇ ਆਪਾਂ, ਬਹੁਤ ਵੱਡੇ ਗੁਨਾਹ ਕੀਤੇ ਨੇ। ਸਰੀਰ ਆਉਂਦਾ ਜਾਂਦਾ, ਇਹ ਤਾਂ ਕੋਈ ਵੱਡੀ ਗੱਲ ਨਹੀਂ, ਪਰ ਜਿਹੜੇ ਗੁਨਾਹ ਤਾਂ ਗੁਨਾਹ ਹੀ ਰਹਿਣਗੇ।
ਜੀ ਖਹਿਰਾ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਈ ਸੀ। ਵਿਚਾਰ ਚਰਚਾ ਖਾਸ ਇਸ ਗੱਲ ਤੇ ਹੋਈ ਕਿ ਜਿਹੜੀ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਮੁਆਫੀ ਮੰਗੀ ਗਈ, ਉਹ ਕਹਿੰਦੇ ਨੇ ਕਿ ਮੇਰੇ ਵੱਲੋਂ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੱਲੋਂ ਮੈਂ ਜਿਹੜੀ ਆ ਉਹ ਮੁਆਫੀ ਮੰਗਦਾ ਜੇ ਕਿਸੇ ਦਾ ਦਿਲ ਦੁਖਿਆ। ਬੇਅਦਬੀ ਦੀ ਵੀ ਗੱਲ ਵੀ ਜਿਹੜੀ ਹੈਗੀ ਆ ਉਹਨਾਂ ਨੇ ਕੀਤੀ ਹੈ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।